ਜਿਹੜਾ ਤੁਹਾਡਾ ਏਸੀ ਵਾਲਾ ਸਿਸਟਮ ਹੈ ਹੁਣ, ਉਹ ਪੂਰਾ ਤੁਹਾਡਾ ਇਹ ਪੂਰਾ ਉਹੀ ਲੱਗ ਜਾਂਦਾ ਜੀ, ਪੂਰਾ ਸਾਰੇ ਘਰ ਨੂੰ ਸੈਂਟਰਲ ਏਸੀ ਲੱਗ ਜਾਂਦਾ ਜੀ। ਪਹਿਲਾਂ ਘੱਟ ਮਸਾਂ ਮਸਾਂ ਏਸੀ ਆਈ, ਕੂਲਰਾਂ ਤੱਕ। ਮੇਰੇ ਯਾਦ ਹੈ ਜਦੋਂ ਪਹਿਲੀ ਵਾਰੀ ਕੂਲਰ ਲਿਆ ਤਾਂ ਖਤਾਨ ਦੇ ਪੱਖੇ ਵਾਲਾ ਕੂਲਰ ਲਿਆ ਸੀ, ਬਹੁਤ ਵੱਡੇ ਜਾਲੀ ਜਿਹੀ ਵਾਲਾ ਜੀ, ਸਾਰੀ ਦਿਹਾੜੀ ਪਾਣੀ ਚੱਲਦਾ ਸੀ। ਮੈਨੂੰ ਐਂ ਹੁੰਦਾ ਸੀ ਦਿਖਾ ਕਿਹਨੂੰ ਦਵਾਂ, ਐਡੀ ਖੁਸ਼ੀ ਸੀ ਮੈਨੂੰ ਉਹਦੀ।
ਵਾਹ।
ਤਾਂ ਛੋਟੀਆਂ ਖੁਸ਼ੀਆਂ ਦੇ ਵਿੱਚ ਅਸੀਂ ਬਹੁਤ ਖੁਸ਼ ਸੀਗੇ, ਹੈ ਨਾ ਜੀ। ਤੇ ਬੜੀ ਚੇਂਜ ਦੇਖੀ ਹੈ। ਪਰ ਮੈਨੂੰ ਹਰੇਕ ਨੂੰ ਐਂ ਲੱਗਦਾ ਸਾਡੇ ਫਾਦਰ ਸਾਹਿਬ ਜਾਂ ਸਾਡੇ ਵੱਡੇ ਭੈਣ ਭਰਾ ਜਿਹੜੇ ਸੁਣਾਉਂਦੇ ਹੁੰਦੇ ਨੇ, ਹਰੇਕ ਬੰਦਾ ਅੱਜ ਤਾਈਂ ਐਂ ਕਹਿੰਦਾ ਰਿਹਾ ਹੈ ਵੀ ਸਾਡਾ ਵਕਤ ਵਧੀਆ, ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਹੋ ਸਕਦਾ ਹੈ ਗਾਂਹ ਵਾਲੀ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਨਸਲ ਚੱਲ ਰਹੀ ਹੈ, ਅੱਜ ਕੱਲ੍ਹ ਪੀੜ੍ਹੀ ਚੱਲਦੀ ਹੈ, ਸ਼ਾਇਦ ਉਹ ਵੀ ਐਂ ਕਹਿਣ ਵੀ ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਮੇਰੇ ਹਿਸਾਬ ਨਾਲ ਸਮੇਂ-ਸਮੇਂ ਨਾਲ ਜਿਹੜਾ ਬਦਲਦੇ ਰਹਿੰਦੇ ਨੇ, ਉਹ ਵੀ ਮਾੜੀ ਗੱਲ ਨਹੀਂ, ਪਰ ਇਨਸਾਨਾਂ 'ਚ ਫਰਕ ਪਿਆ ਥੋੜ੍ਹਾ ਜਿਹਾ, ਪਿਆਰ ਮੁਹੱਬਤ 'ਚ ਫਰਕ ਪਿਆ। ਜਿਹੜੇ ਅਸੀਂ ਕੋਠਿਆਂ 'ਤੇ ਬਹਿ ਕੇ ਕੌਲੀਆਂ ਦਾਲਾਂ ਦੀਆਂ ਬਣਾਈਆਂ ਹੋਈਆਂ ਨੇ ਨਾ, ਤਾਂ ਉਹ 'ਚ ਮੁਹੱਬਤ ਸੀਗੀ ਵੀ ਸਾਡਾ ਮੁੰਡਾ ਬਤਾਊਂ ਨਹੀਂ ਖਾਂਦਾ, ਭਾਈ ਤੁਹਾਡੇ ਦਾਲ ਬਣੀ ਹੋਈ ਇਹ ਦੇ ਜੋ ਸਾਡੇ ਨਾਲ ਵਟਾ ਲਓ, ਕੌਲੀਆਂ ਵੰਡਦੀਆਂ ਸੀ, ਉਹ ਪਿਆਰ ਬਣਦਾ ਸੀ।
ਮੁਹੱਬਤ ਸੀ,
ਔਰ ਬਿਨਾਂ ਕਿਸੇ ਸ਼ਿਕਵੇ ਸ਼ਿਕਾਇਤ ਤੋਂ, ਕੋਈ ਅਮੀਰੀ ਗਰੀਬੀ ਨਹੀਂ ਸੀ। ਕੋਠਿਆਂ 'ਤੇ ਬੈਠੇ ਜਿੱਥੇ ਤੱਕ ਨਿਗਾਹ ਜਾਂਦੀ ਸੀ ਉੱਥੋਂ ਦੀ ਉਹ ਧੀ ਭੈਣ, ਮਾਤਾ ਪਿਤਾ, ਉਹਨਾਂ ਦਾ ਚੁੱਲ੍ਹਾ ਸਾਂਝਾ ਹੁੰਦਾ ਸੀ।
ਸਾਂਝਾ ਹੁੰਦਾ ਸੀ, ਬਿਲਕੁਲ।
ਉਹ ਬੜਾ ਫਰਕ, ਉਹ ਫਰਕ ਪਿਆ। ਆਈਸੋਲੇਟ ਹੋ ਗਏ ਪਰ ਦਿਲ ਬੜੇ ਛੋਟੇ ਕਰ ਲਏ, ਦਿਲ ਤੇ ਦਿਮਾਗ, ਦਿਮਾਗ ਵੱਡੇ ਕਰ ਲਏ, ਸ਼ਰਾਰਤ ਆ ਗਈ, ਦਿਲ ਬੜੇ ਛੋਟੇ ਕਰ ਲਏ ਅਸੀਂ।
ਹੂੰ ਤੁਸੀਂ ਆਪਣੇ ਫਾਦਰ ਸਾਹਿਬ ਦਾ ਜ਼ਿਕਰ ਕਰ ਰਹੇ ਹੋ, ਆਪਣੇ ਪੇਰੈਂਟਸ ਦਾ ਜ਼ਿਕਰ ਕਰ ਰਹੇ ਹੋ। ਅਹ, ਬੜੀ ਦੁੱਖ ਵਾਲੀ ਗੱਲ ਹੈ ਕਿ ਉਹ ਦੋਵੇਂ ਨਹੀਂ ਹੈ ਇਸ ਨਾ ਇਸ ਦੁਨੀਆ ਦੇ ਵਿੱਚ।
ਹਾਂਜੀ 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 ਹਾਂਜੀ
ਓਬਵੀਅਸਲੀ ਗੱਲਾਂ ਬਹੁਤ ਚੇਤੇ ਆਉਂਦੀਆਂ ਹੋਣਗੀਆਂ।
ਜੀ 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 ਜੀ
ਜਿਹੜੀਆਂ ਗੱਲਾਂ ਆਪਣੇ ਮਾਪਿਓ ਨਾਲ ਬੱਚਾ ਕਰਦਾ ਹੁੰਦਾ ਨਾ, ਉਹ ਆਪਣੇ ਕਈ ਵਾਰ ਪਾਰਟਨਰ ਨਾਲ ਜਾਂ ਆਪਣੇ ਬੱਚਿਆਂ ਨਾਲ ਵੀ ਨਹੀਂ ਕਰਦਾ ਹੁੰਦਾ।
ਹਾਂ, ਨਹੀਂ ਕਰ ਸਕਦਾ ਜੀ, ਨਹੀਂ ਕਰ। ਐਕਚੁਅਲੀ ਨਾ ਬੰਦਿਆਂ 'ਚ ਈਗੋ ਪ੍ਰੋਬਲਮ ਵੀ ਥੋੜ੍ਹੀ ਜਿਹੀ ਹੁੰਦੀ ਹੈ, ਤੇ ਬੱਚਿਆਂ ਸਾਹਮਣੇ ਜੇ ਬਾਪ ਰੋ ਪਏ ਤਾਂ ਉਹ ਉਹ ਬੜਾ ਝੰਜੋੜਿਆ ਜਾਂਦਾ ਉਹਨੂੰ। ਉਹਨਾਂ ਨੂੰ ਐਂ ਲੱਗਦਾ ਸਾਡਾ ਤਾਂ ਰੱਬ ਹੀ ਖੁੱਸ ਗਿਆ, ਕਿਉਂਕਿ ਰੱਬ ਤੋਂ ਨੇੜੇ ਬਾਪ ਹੁੰਦਾ ਜੀ, ਧੀਆਂ ਚਾਹੇ ਪੁੱਤਾਂ ਦੇ, ਹੈ ਨਾ। ਤਾਂ ਉਹਨਾਂ ਨੂੰ ਐਂ ਲੱਗਦਾ ਵੀ ਤਾਂ ਉਹਨਾਂ ਤੋਂ ਲੁੱਕ ਕੇ ਰੋਣਾ, ਤਾਂ ਲੁੱਕ ਕੇ ਕੋਈ ਕਰਮ ਕਰਨਾ, ਉਹ ਬੜਾ ਉਹ ਲੱਗਦਾ ਜੀ। ਪਰ ਜਦੋਂ ਮੈਨੂੰ ਐਂ ਲੱਗਦਾ ਜੀ ਮਾਤਾ ਪਿਤਾ ਬਹੁਤ ਵੱਡਾ ਪਾਰਟ ਨੇ ਲਾਈਫ ਦੇ ਵਿੱਚ, ਔਰ ਉਹਨਾਂ ਦੀ ਸ਼ਖਸੀਅਤ ਨੂੰ ਸ਼ਬਦਾਂ 'ਚ ਪਰੋਣਾ ਤਾਂ ਬੜੀ ਕੋਈ ਬੱਚਾ ਨਹੀਂ ਕਰ ਸਕਦਾ ਮੇਰੇ ਹਿਸਾਬ ਨਾਲ, ਜਿੰਨਾ ਮਾਤਾ ਪਿਤਾ ਕਰ ਸਕਦੇ ਨੇ। ਤੇ ਉਹਨਾਂ ਨੇ ਸਾਰੀ ਉਹਨਾਂ ਦੀ ਬਦੌਲਤ ਆ, ਉਹਨਾਂ ਦਾ ਮੈਂ ਰਿਫਲੈਕਸ਼ਨ ਆ ਉਹਨਾਂ ਦੀ ਜੀ ਹੁਣ ਤੱਕ, ਹੈ ਨਾ। ਤੇ ਉਹਨਾਂ ਦੇ ਆਸ਼ੀਰਵਾਦ ਸਦਕਾ, ਉਹਨਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਸਦਕਾ ਇੱਥੇ ਬੈਠਾ ਜੀ। ਤੇ ਪਰ ਮੈਨੂੰ ਇੰਨਾ ਪਤਾ ਵੀ ਮਾਂ ਤੇ ਬਾਪ ਕਹਿਣ ਵਾਸਤੇ ਦੂਜਾ ਜਨਮ ਲੈਣਾ ਪੈਂਦਾ ਜੀ।
ਹੂੰ ਬਿਲਕੁਲ।
ਹਾਂਜੀ, ਜੀ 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 ਮੈਂ ਮੈਂ ਇਸ ਚੀਜ਼ ਤੇ ਭਾਵੁਕ ਜਿਹਾ ਹੋਇਆ ਨਾ, ਪਰ ਬੜੇ ਹੌਸਲੇ ਨਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ।
ਬਾਕੀ ਸਾਰੇ ਰਿਸ਼ਤੇ ਮਿਲ ਸਕਦੇ ਆ ਦੁਬਾਰਾ, ਬਿਲਕੁਲ।
ਮੇਰੇ ਤੋਂ ਕੀਤੀ ਨਹੀਂ ਜਾਂਦੀ ਜਦੋਂ ਮਾਤਾ ਪਿਤਾ ਦੀ ਗੱਲ ਆਉਂਦੀ ਹੈ, ਪਰ part of life.
Obviously miss ਤਾਂ ਬਹੁਤ ਕਰਦੇ ਹੋਵੋਗੇ, ਹੈ ਨਾ, ਕਿਉਂਕਿ ਸਾਡੇ ਬੱਚੇ ਦੀ ਬਚਪਨ ਦੀਆਂ ਗੱਲਾਂ ਸਿਰਫ ਮਾਂ-ਬਾਪ ਨੂੰ ਪਤਾ ਹੁੰਦੀਆਂ ਹੈ ਨਾ, ਔਰ ਉਹੀ ਹਮੇਸ਼ਾ ਚੇਤਾ ਕਰਾਉਂਦੇ।
ਹਾਂਜੀ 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 ਜੀ ਜੀ। ਔਰ ਉਹਨਾਂ ਦੀ ਕਦਰ ਉਦੋਂ ਆਉਂਦੀ ਹੈ ਜਦੋਂ ਤੁਹਾਡੇ ਆਪਣੇ ਬੱਚੇ ਹੁੰਦੇ ਆ ਜੀ, ਹੈ ਨਾ।
ਹੂੰ
ਸਾਰੀ ਉਮਰ ਤੁਸੀਂ ਏਟੀਐਮ ਮਸ਼ੀਨ ਸਮਝਦੇ ਰਹਿੰਦੇ ਹੋ ਉਹਨਾਂ ਨੂੰ, ਵੀ ਲੜ ਲੜਾਈ ਵੀ ਕੀਤੀ ਵੀ ਪੈਸੇ ਵੱਧ ਦਿਓ ਮੈਨੂੰ, ਮੈਂ ਕਾਲਜ ਜਾਣਾ, ਮੈਂ ਇੱਦਾਂ ਕਰਨਾ। ਪਰ ਜਦੋਂ ਤੁਹਾਡੇ ਆਪਣੇ ਨਿਆਣੇ ਹੁੰਦੇ ਆ ਨਾ ਜੀ, ਫਿਰ ਉਹਨਾਂ ਦੀ ਵੈਲਿਊ ਜ਼ਿਆਦਾ ਪਤਾ ਲੱਗਦੀ ਹੈ।
ਤੁਹਾਡੀ ਆਪਣੀ ਦੋ ਬੇਟੀਆਂ, ਬੜੀ ਪਿਆਰੀ ਬੇਟੀਆਂ। ਮੈਂ ਮੈਂ ਤੁਹਾਡੀ ਇੱਕ ਬੇਟੀ ਨੂੰ ਵੇਖਿਆ ਵੀ ਸੀ ਜਦੋਂ ਪਟਿਆਲੇ, ਹੈ ਨਾ, ਆਏ ਹੋਏ ਸੀ।
ਅੱਛਾ ਜੀ, ਹਾਂਜੀ, ਦਿਲ ਦਿਲਨਾਜ਼ ਤੇ ਦਿਲਨਾਜ਼ ਢਿੱਲੋਂ ਤੇ ਮੰਨਤ ਢਿੱਲੋਂ। ਹਾਂਜੀ
ਸੋ ਬੜੀ ਸਮਾਜ ਦੀ, ਮੇਰੀ ਵੀ ਬੇਟੀ ਹੈ ਕਿਉਂਕਿ, ਹੈ ਨਾ, ਮੈਂ ਜੋ ਗੱਲ ਹੁਣ ਕਰਨ ਲੱਗੀ ਹਾਂ, ਤੁਹਾਡੇ ਤੋਂ ਵੀ ਜਵਾਬ ਜ਼ਰੂਰ ਮੰਗਣਾ ਚਾਹੂੰਗੀ ਕਿ ਕਿਉਂ ਕਿਉਂ ਸੁਸਾਇਟੀ ਦੀ ਇੱਦਾਂ ਦੀ ਮੈਂਟੈਲਿਟੀ ਹੈ ਕਿ ਜਦੋਂ ਦੋ ਕੁੜੀਆਂ ਹੋ ਜਾਂਦੀ ਹੈ, ਹੈ ਨਾ, ਅ, ਜਦੋਂ ਮੁੰਡਾ ਘਰ ਆਵੇ ਤੇ ਕਹਿੰਦੇ ਹੈ ਕਿ ਅ, ਬੜੀ ਖੁਸ਼ੀ ਹੈ, ਹੈ ਨਾ, ਹੁਣ ਕੁੜੀ ਆ ਜਾਵੇ, ਹੁਣ ਕੁੜੀ ਆ ਜਾਵੇ ਤਾਂ ਫੈਮਿਲੀ ਕੰਪਲੀਟ ਹੈ।
ਹਾਂ ਹਾਂ, ਬੜੀ ਖੁਸ਼ੀ ਹੈ ਫੈਮਿਲੀ।
ਬਟ ਜਦੋਂ ਦੁਬਾਰਾ ਅਗਰ ਇੱਕ ਕੁੜੀ ਆ ਗਈ, ਦੁਬਾਰਾ ਕੁੜੀ ਆ ਜਾਵੇ, ਫਿਰ ਕਹਿੰਦੇ ਹੈ ਕੰਪਲੀਟ ਕਰੋ, ਹੈ ਨਾ?
ਜੀ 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 ਹਾਂਜੀ ਹਾਂ, ਫੈਮਿਲੀ ਕੰਪਲੀਟ ਕਰ ਲਓ। ਹਾਂਜੀ ਹਾਂਜੀ,
ਜਾਂ ਫਿਰ ਮੈਂ ਤਾਂ ਸੁਸਾਇਟੀ ਦੇ ਵਿੱਚ ਇਦਾਂ ਵੀ ਸੁਣਿਆ ਹੈ ਕਿ ਭਈ ਤੁਸੀਂ ਫਲਾਣੇ ਥਾਂ ਤੋਂ ਦਵਾਈ ਕੋਈ ਲੈ ਲਵੋ, ਮਿਲਦੀ ਹੈ।
ਯੈਸ ਯੈਸ ਯੈਸ
ਮ- ਨੀਰੂ ਹੁਣਾਂ ਨਾਲ ਇੱਕ ਵਾਰ ਗੱਲ ਚੱਲਦੀ ਸੀ ਤੇ ਕਹਿੰਦੇ ਸੀ ਕਿ ਹੈਰੀ ਨੂੰ, ਉਹਨਾਂ ਦੇ ਹਸਬੈਂਡ ਨੂੰ ਕਿਸੇ ਨੇ ਸਲਾਹ ਦਿੱਤੀ, ਟੈਕਸੀ ਡਰਾਈਵਰ ਨੇ, ਕਿ ਆਹ ਤਿੰਨ ਕੁੜੀਆਂ ਤੁਹਾਡੀਆਂ ਵੀਰੇ, ਦਵਾਈ ਲਓ ਤੇ ਮੁੰਡਾ ਹੋ ਸਕਦਾ।
ਜੀ, ਮੈਨੂੰ ਪਤਾ ਮੁੰਡਾ ਹੋਊਗਾ, ਯੈਸ ਕਹਿੰਦੇ
ਤੁਹਾਨੂੰ ਕਦੀ ਇਹੋ ਜਿਹੇ ਲੋਕ ਮਿਲੇ ਆ, ਇਹੋ ਜਿਹੇ ਸਲਾਹਾਂ ਦੇਣ ਵਾਲੇ?
ਮੈਨੂੰ। ਹਾਂਜੀ ਹਾਂਜੀ, ਮੇਰੇ ਸਾਹਮਣੇ ਬਹੁਤ ਬਹੁਤ ਕੁਝ ਹੁੰਦਾ ਰਿਹਾ ਜੀ। ਕੁੜੀਆਂ ਚੈੱਕ ਕਰਾਉਣਾ ਵੀ ਕੁੜੀ ਤਾਂ ਨਹੀਂ ਹੈਗੀ ਕਿਤੇ, ਉਹਨਾਂ ਵੇਲੇ ਤਾਂ ਈਜ਼ੀ ਸੀਗਾ ਬਹੁਤ ਚੈੱਕ ਕਰਾਉਣਾ ਜੀ। ਔਰ ਮੈਂ ਸਾਨੂੰ ਕੋਈ ਲੈ ਵੀ ਗਿਆ ਜਦੋਂ ਮੇਰੀ ਦੂਜੀ ਡਾਟਰ ਹੋਈ ਹੈ ਜੀ, ਤਾਂ ਵੀ ਇੱਦਾਂ ਹੀ ਚੈੱਕ ਕਰਾਉਣਾ, ਮੈਨੂੰ ਪਤਾ ਵੀ ਸੀ, ਮੈਂ ਤੇ ਮੇਰੀ ਵਾਈਫ ਨੂੰ ਪਤਾ ਸੀ ਵੀ ਇਹ ਕੁੜੀ ਵੀ ਹੈ, ਤੇ ਅਸੀਂ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਜੀ ਅਸੀਂ। ਤੇ ਮੈਨੂੰ ਕਈ ਸਾਡੇ ਰਿਸ਼ਤੇਦਾਰ, ਇੱਕ ਇੱਕ ਦੋ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਕਿਹਾ ਵੀ ਜਿੱਦਣ ਬੇਟੀ ਹੋਈ ਤਾਂ ਫੋਨ ਆਏ ਮੈਨੂੰ, ਕਹਿੰਦੇ ਜੇ ਰੱਬ ਚੱਜ ਦੀ ਚੀਜ਼ ਦੇ ਦਿੰਦਾ, ਕਹਿੰਦੇ ਬਹੁਤ ਵਧੀਆ ਸੀਗਾ। ਤੇ ਤੁਸੀਂ ਯਕੀਨ ਮੰਨਿਓ, ਉਸ ਤੋਂ ਬਾਅਦ ਮੈਂ ਬੁਲਾਏ ਨਹੀਂ ਹੈਗੇ ਜੀ, ਅੱਜ ਤਾਈਂ ਨਹੀਂ ਬੁਲਾਏ।
ਅੱਜ ਤੱਕ ਨਹੀਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।